ਫਰੀਦਕੋਟ ਦੇ ਸਥਿਤ ਭੋਲੂਵਾਲਾ ਰੋਡ ਤੇ ਆਏ ਦਿਨ ਹੋ ਰਹੀਆਂ ਚੋਰੀਆਂ ਤੋਂ ਮੁਹੱਲਾ ਵਾਸੀ ਡਾਢੇ ਹੀ ਨਾਰਾਜ਼ ਨਜ਼ਰ ਆ ਰਹੇ ਹਨ, ਕਿਉਂਕਿ ਆਏ ਦਿਨ ਉੱਥੇ ਚੋਰੀਆਂ ਹੁੰਦੀਆਂ ਹਨ, ਪਰ ਚੋਰ ਜੋ ਨੇ ਪੁਲਿਸ ਦੀ ਗ੍ਰਿਫਤ ਤੋਂ ਦੂਰ ਰਹਿੰਦੇ ਨੇ। ਕੋਈ ਦਿਨ ਹੀ ਅਜਿਹਾ ਹੋਵੇਗਾ ਜਿਸ ਦਿਨ ਚੋਰੀ ਨਾ ਹੁੰਦੀ ਹੋਵੇ, ਭਾਵੇਂ ਕਿ ਦੁਕਾਨ ਹੋਵੇ ਜਾਂ ਫਿਰ ਘਰ ਜਾਂ ਫਿਰ ਆਉਣ ਜਾਣ ਵਾਲਾ ਰਾਹਗੀਰ ਹੋਵੇ, ਇਹਨਾਂ ਚੋਰਾਂ ਦਾ ਸ਼ਿਕਾਰ ਜ਼ਰੂਰ ਹੁੰਦਾ ਹੈ। ਬੀਤੇ ਦਿਨੀ ਭੋਲੂਵਾਲਾ ਰੋਡ ਤੇ ਹੋਈਆਂ ਚੋਰੀਆਂ ਨੂੰ ਲੈ ਕੇ ਮੁਹੱਲਾ ਵਾਸੀਆਂ ਨੇ ਚਿੰਤਾ ਜ਼ਾਹਰ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੇ ਜ਼ੁਬਾਨੀ।
ਉਰਮੀ ਦੇਵੀ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਤੇ ਬਿਹਾਰ ਕੇ ਰਹਿਣੇ ਵਾਲੇ ਹਾਂ, ਘਰ ਤੇ ਸਾਡੇ ਇੱਥੇ ਹੀ ਆ।
ਕਿਹੜੇ ਪਾਸੇ?
ਭੋਲੂਵਾਲਾ ਰੋਡ ਆ, ਫਾਟਕ 2 ਨੰਬਰ ਗਲੀ 'ਚ।
ਕੀ ਕੰਮ ਕਰਦੇ ਆ, ਕਿੱਥੋਂ ਕਰਦੇ?
ਮੰਡੀ 'ਚ ਕੰਮ ਕਰਦੇ ਆ।
ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਰਾਤ ਸੋਇਆ ਸੀਗਾ, ਰਾਤ ਸਿਰਾਣਾ ਥੱਲੇ ਸੇ ਲੈ ਗਿਆ ਮੋਬਾਈਲ ਚੱਕ ਕੇ।
ਤੁਹਾਡੇ ਕਿਸ ਤਰ੍ਹਾਂ ਦਾ ਹਾਲਾਤ ਚੋਰੀਆਂ ਨੂੰ ਲੈ ਕੇ ਨਾਲ?
ਪਤਾ ਹੀ ਨਹੀਂ ਲੱਗਿਆ ਸਰ ਸਾਨੂੰ तो इस चीज़ का, ਕਦੋਂ ਲੈ ਗਿਆ। ਕੱਲ ਮੈਂ ਗੱਡੀ 'ਚ ਉਤਰੇ ਹੀ ਆ, ਨਿੰਦਰਾ ਕੇ ਮਾਰੇ ਮੈਂ ਸੋ ਗਿਆ, ਪਤਾ ਹੀ ਨਹੀਂ ਲੱਗਿਆ ਕਦੋਂ ਚੱਕ ਕੇ ਲੈ ਗਿਆ।
बाकी एरिया का क्या हाल है आपका?
बाकी तो सारा ठीक है, अंदर बढ़िया है, कुछ लेके नहीं गया, बस मोबाइल खाली ले गया।
चोरियां कितनी हो रही है इस एरिया में?
यहाँ तो चोरी तो गली में रोज देखते हो, परसों भी इधर ले गया इसका चोरी करके बलदेव अंकल का। 3-4 बजे रात कि 1 बजे चोरी है, पता ही नहीं लग गया ਸਾਨੂੰ तो।
पुलिस को बोलते हो?
हाँ।
पुलिस को बोलते हो, चोरी के बारे में बताते हो?
अभी तो किसी को नहीं बोले सर, तो साढ़े तो रात चोरी होया, अभी तो नहीं बोले। अभी आया था पुलिस वाला, सारे को बोले तो कुछ बोले ही नहीं।
नशा वगैरह कैसे है इधर? नशे वाले?
नशा तो बद्दू गली च है, आपको तो पता ही, सारे को पता है कितना नशा गली च है, बहुत है।
पुलिस पकड़ती नहीं किसी को?
किसी को नहीं पकड़ता, ले जाता पकड़ के फिर छोड़ देता है। पुलिस तो कोई कार्रवाई करता ही नहीं। जब कार्रवाई करे सर तो तब तो यहाँ चोरी चोरी होवे नहीं की करेगा।
कितनी चोरियां हुई रात?
रात तो इधर इसी में होया, हाथे में, सुभाष के हाथे च होया मोबाइल चोरी। ਸਾਡੇ हो गया रात, बलदेव अंकल के हो गया कल रात।
ਅਜੇ ਕੁਮਾਰੀ। ਸੰਜੇ ਨਗਰ ਰਿਹਾਇਸ਼ ਹੈ ਜੀ ਆਪਣੀ, ਭੋਲੋ ਵਾਲੇ ਫਾਟਕ ਤੇ ਦੁਕਾਨ ਹੈ ਜੀ ਕਰਿਆਨੇ ਦੀ ਜੀ।
ਕੀ ਹੋਇਆ ਰਾਤ?
ਕੱਲ ਰਾਤ ਬਸ 1 ਤੋਂ 3 ਵਜੇ ਦੇ ਵਿੱਚ ਵਿੱਚ ਦੁਕਾਨ ਤੇ ਚੋਰੀ ਹੋਈ। 4 ਵਜੇ ਸਾਨੂੰ ਫੋਨ ਆਇਆ ਜੀ, ਇੱਥੋਂ ਦੇ ਲੰਘਦੇ ਟੱਪਦੇ ਗ੍ਰਾਹਕ ਕਹਿ ਲਓ, ਲਿਹਾਜੀ ਕਹਿ ਲਓ ਜੀ, ਵੀ ਸ਼ਟਰ ਭੰਨਿਆ ਪਿਆ ਜੀ। ਬਸ ਸਾਡੀ ਸਰਕਾਰ ਨੂੰ ਬੇਨਤੀ ਹੈ ਜੀ, ਵੀ ਪੁਲਿਸ ਨੂੰ ਵੀ ਬੇਨਤੀ ਹੈ ਵੀ ਧਿਆਨ ਦਿੱਤਾ ਜਾਵੇ, ਜੋ ਕਿ ਹਫਤਾ ਪਹਿਲਾਂ ਵੀ ਚੋਰੀ ਹੋਈ ਸੀ ਬਰਗਰ ਵਾਲੇ ਦੀ, ਉਹਦੀ ਕੋਈ ਕਾਰਵਾਈ ਨਹੀਂ ਹੋਈ, ਵੀ ਗਾਂਹ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ ਜੀ। ਕੰਮਕਾਰ ਪਹਿਲਾਂ ਹੀ ਮੰਦੇ ਠੰਡੇ ਚੱਲ ਰਹੇ ਆ ਜੀ, ਘਰ ਦੇ ਖਰਚੇ ਬਹੁਤ ਆ ਤੇ ਉੱਤੋਂ ਆਹ ਕੰਮ ਹੁੰਦੇ ਆ ਤੇ ਮਨ ਦੁਖਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ?
10 ਤੋਂ 15 ਹਜ਼ਾਰ ਦਾ ਜੀ।
ਕੀ ਕੀ ਚੀਜ਼
ਸਮਾਨ ਸਾਰਾ ਹੀ ਲੈ ਗਏ ਜੀ, ਮੇਨ ਮੇਨ ਜ਼ਰੂਰਤਾਂ ਵਾਲਾ। ਖੰਡ ਲੈ ਗਏ, ਤੇਲ ਲੈ ਗਏ, ਸਰਫ ਦਾ ਗੱਟਾ ਲੈ ਗਏ ਜੀ, ਭੁਜੀਆ ਲੈ ਗਏ, ਸਿਗਰਟ ਬੀੜੀ ਜਰਦਾ ਜੀ, ਕੁਛ ਨਗਦੀ ਪਈ ਸੀ ਲੈ ਗਏ ਜੀ।
ਕੋਈ ਕੈਮਰੇ ਵਗੈਰਾ ਨਹੀਂ ਇੱਧਰ ਲੱਗੇ ਹੋਏ?
ਕੈਮਰੇ ਨਹੀਂ, ਕੈਮਰੇ ਨਹੀਂ ਲੱਗੇ ਜੀ।
ਪਹਿਲਾਂ ਵੀ ਚੋਰੀ ਹੋਈ ਕਿ ਪਹਿਲੀ ਵਾਰ ਇੱਥੇ?
ਪਹਿਲਾਂ ਸਾਡੀ ਸਾਹਮਣੇ ਦੁਕਾਨ ਹੁੰਦੀ ਸੀ, ਦੋ ਤਿੰਨ ਵਾਰੀ ਪਹਿਲਾਂ ਹੋ ਗਈ ਜੀ। ਬਾਕੀ ਨਿੱਤ ਨਵੇਂ ਵਾਕਿਏ ਹੁੰਦੇ ਹੀ ਰਹਿੰਦੇ ਆ ਜੀ।
ਨਸ਼ਿਆਂ ਦੇ ਕਿਸ ਤਰ੍ਹਾਂ ਦੇ ਹਾਲਾਤ ਹੈ?
ਨਸ਼ੇ ਸ਼ਰੇਆਮ ਹੀ ਵਿਕ ਰਹੇ ਆ ਜੀ, ਸਭ ਨੂੰ ਪਤਾ ਵਾ। ਬਾਕੀ ਸਾਰਾ ਮਿਲੀ ਭੁਗਤ ਨਾਲ ਕੰਮ ਚੱਲ ਰਿਹਾ ਜੀ, ਸ਼ਰੇਆਮ ਸਭ ਨੂੰ ਪਤਾ ਜੀ। ਬਾਕੀ ਬੇਨਤੀ ਹੈ ਸਾਡੀ, ਜਿੱਥੇ ਮੰਨ ਲਓ ਇੱਕ ਬਾਈਕ ਆਂਦੀ ਹੈ ਜੀ ਪੀਸੀਆਰ ਵਾਲਿਆਂ ਦੀ ਵੀ, ਐਸਐਸਪੀ, ਡੀਐਸਪੀ, ਡਿਪਟੀ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਇੱਧਰ ਪੁਲਿਸ ਦੀ ਟੀਮ ਵਧਾਈ ਜਾਵੇ, ਜੋ ਕਿ ਵੀ ਚੋਰਾਂ ਨੂੰ ਡਰ ਨੱਥ ਪਾਈ ਜਾਵੇ। ਕੱਲ ਨੂੰ ਸੱਟ ਫੇਟ ਦਾ ਵੀ ਡਰ ਆ ਜੀ। ਹਨੇਰੇ ਸਵੇਰੇ ਅਮਲੀ ਬਾਹਰ ਦੇ ਬੰਦੇ ਨੂੰ ਜਾਂ ਬਿਹਾਰ ਦੇ ਜਾਂ ਯੂਪੀ ਦੇ ਪ੍ਰਵਾਸੀ ਨੂੰ, ਅਰੋੜਾ ਸਾਹਿਬ, ਗਲ ਪੈ ਜਾਂਦੇ, ਫੋਨ ਖੋਹ ਲੈਂਦੇ ਆ। ਬਸ ਮਿਲੀ ਭੁਗਤ ਕਹਿ ਲਓ ਜਾਂ ਕਹਿ ਲਓ ਵੀ ਡਰ ਚੱਕਿਆ ਗਿਆ ਅਮਲੀਆਂ ਨੂੰ, ਚੋਰਾਂ ਨੂੰ। ਵੀ ਬੇਨਤੀ ਆ, ਹੱਥ ਪਾਓ ਇਹਨਾਂ ਨੂੰ, ਨਹੀਂ ਤਾਂ ਗਾਂਹ ਬਹੁਤ ਖਰਾਬ ਕਰਨਗੇ ਜੀ।
ਚੋਰੀ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ ਸੀ?
ਪੁਲਿਸ ਨੂੰ ਇਤਲਾਹ ਉਦਣ ਵੀ ਦੇਤੀ ਸੁਬਾਹ, ਅੱਜ ਵੀ ਹੋ ਕੇ ਗਏ ਸੀ ਐਸਐਚਓ ਸਾਹਿਬ, ਡਿਪਟੀ ਸਾਹਿਬ ਤੇ ਪੀਸੀਆਰ। ਪਰ ਜਿਸ ਹਿਸਾਬ ਨਾਲ ਮਾਹੌਲ ਚੱਲ ਰਿਹਾ, ਚੋਰੀਆਂ ਹੋ ਰਹੀਆਂ, ਵੀ ਲੱਗਦਾ ਨਹੀਂ ਵੀ ਗਾਂਹ ਕਾਰਵਾਈ ਹੋਏਗੀ। ਪਰ ਇਹ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀ ਜਾਵੇ ਵੀ ਜਿਹੜੇ ਭਗਵੰਤ ਮਾਨ ਜੀ ਕਹਿੰਦੇ ਸੀ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਜਿਸ ਹਿਸਾਬ ਨਾਲ ਗੱਲਾਂ ਕਰਦੇ ਸੀ, ਉਹ ਮੇਰੇ ਹਿਸਾਬ ਨਾਲ ਗੱਲਾਂ ਹੀ ਲੱਗ ਰਹੀਆਂ ਨੇ ਵੀ 2027 ਦੂਰ ਨਹੀਂ। ਵੀ ਜੇ ਕੰਮ ਹੋਣਗੇ ਤਾਂ ਵੋਟਾਂ ਲੈ ਲੈਣਗੇ, ਨਹੀਂ ਤਾਂ ਬਸ ਜਿਵੇਂ 13 ਚੋਂ 3 ਰਹਿ ਗਏ, ਉਸ ਹਿਸਾਬ ਨਾਲ 92 ਚੋਂ ਮੇਰੇ ਖਿਆਲ 9 ਜਾਂ 2 ਹੀ ਰਹਿ ਜਾਣੀਆਂ ਸੀਟਾਂ। ਕੋਈ ਕਾਰਵਾਈ ਨਹੀਂ ਹੋ ਰਹੀ। ਵੀ ਗੁਰਦਿੱਤ ਸਿੰਘ ਸੇਖੋਂ ਜੀ ਜਿਹੜੇ ਥਾਂ ਥਾਂ ਦੇਖਦੇ ਹੁੰਦੇ ਸੀ ਵੋਟਾਂ ਤੋਂ ਪਹਿਲਾਂ, ਕਦੇ ਇੱਥੇ ਕਦੇ ਉੱਥੇ, ਉਹ ਮੇਰੇ ਖਿਆਲ ਹੁਣ ਸ਼ਹਿਰ 'ਚ ਹੀ ਨਹੀਂ ਦੇਖ ਰਹੇ ਵੀ ਕੀ ਕੰਮ ਹੋਣਗੇ ਜੀ। ਉਹਨਾਂ ਦਾ ਹੀ ਵੀ ਸਾਡਾ ਸੁਨੇਹਾ ਵਾ, ਘਰ ਘਰ ਤੁਸੀਂ ਜਾ ਕੇ ਵੋਟਾਂ ਲਈਆਂ, ਵੀ ਲੋਕਾਂ ਨੂੰ ਐ ਨਾ ਕਰੋ, ਬਹੁਤ ਆਸ ਨਾਲ ਤੁਹਾਨੂੰ ਵੋਟਾਂ ਪਾਈਆਂ, ਕੰਮ ਕਰੋ ਵੀ ਜਿਹੜਾ ਤੁਹਾਡਾ ਜ਼ਿੰਮੇਵਾਰੀ ਬਣਦੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਬਸ ਇਹੀ ਹੈ, ਧਿਆਨ ਦਿਓ ਜੀ, ਜਾਂ ਤਾਂ ਪ੍ਰਸ਼ਾਸਨ ਸੁੱਤਾ ਪਿਆ ਤੇ ਜਾਂ ਕੋਈ ਮਿਲੀ ਭੁਗਤ ਚੱਲ ਰਹੀ ਹੈ ਜੀ ਬਸ।